ਅਕਸਾਈਡ ਡਿਪਾਰਟਮੈਂਟ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦੇ ਆਂ ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥਨਾਲ ਉਹ ਬਰਾਮਦ ਕੀਤਾ ਗਿਆ ਦੋ ਟਰੱਕ ਭਰ ਕੇ ਇਥਨਾਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ ਕਿਸੇ ਦੂਸਰੇ ਰਾਜ ਨੂੰ ਜਾ ਰਹੇ ਸੀਗੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ ਉਹਨਾਂ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40000 ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬRAND ਹੋਇਆਗਾ VRB ਜਿਹੜੀ ਹਸਪੀਟੈਲਿਟੀ ਪ੍ਰਾਈਵੇਟ ਲਿਮਟਿਡ ਚੱਕ आलिया ਦਿਨਾਨਗਰ ਜਿਹੜੀ ਉਹ ਡਿਸਟਿਲਰੀ ਆ ਉਹ ਪਲਾਂਟ ਆ ਯਾਨੀ ਕਿ ਦਿਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਡਜਸਟ ਕਰਦਾਗਾ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ ਪੰਜਾਬ ਸਰਕਾਰ ਨੂੰ ਮਿਲੀ ਆ ਔਰ ਦੇ ਨਾਲ ਦੀ ਨਾਲ ਦੋ ਟੋਇਟਾ ਐਟਿਓਸ ਗੱਡੀਆਂ ਜਿਹੜੀਆਂ ਇੱਕ ਟੋਇਟਾ ਐਟਿਓਸ ਤੇ ਕਿਨੋਬਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗਈਆਂ ਲੰਗੀਆਂ ਇਹਦੇ ਵਿੱਚ ਹੁਣ ਤੱਕ ਲਗਭਗ 8 ਵਿਅਕਤੀ ਜਿਹੜੇ ਨੇਗੇ 8 ਵਿਅਕਤੀ ਗ੍ਰਿਫਤਾਰ ਹੋਏ ਨੇਗੇ ਜਿਨ੍ਹਾਂ ਵਿੱਚੋਂ 4 ਵਿਅਕਤੀ ਬਠਿੰਡਾ ਦੇ ਚਾਰ ਵਿਅਕਤੀ ਬਠਿੰਡਾ ਦੇ ਦੋ ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ ਦੋ ਵਿਅਕਤੀ ਨੇਪਾਲ ਦੇ ਕੁੱਲ ਹੁਣ ਤੱਕ ਰਾਤ ਦੇ ਲਗਭਗ 8-10 ਘੰਟੇ ਚੱਲੇ ਆਪਰੇਸ਼ਨ ਚ ਜਿੱਥੇ 8 ਗ੍ਰਿਫਤਾਰੀਆਂ ਹੋਈਆਂ ਨੇਗੀਆਂ ਉਥੇ 80000 ਈਐਨ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ ਬਿਲਕੁਲ ਕੱਲ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ ਕਿ ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਣਾ ਖੜ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ ઈਐਨਏ ਕਿਉਂਕਿ ਪੈਟਰੋਲਸ ਵੀ ਵਰਤਿਆ ਜਾਂਦਾ ਹੈਗਾ ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ઈਐਨਏ ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰਸ ਵੀ ਹੁੰਦੀ ਆ ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ ਜਿਵੇਂ ਗੱਲ ਕਰਾਂ ਦੇਸੀ ਸ਼ਰਾਬ ਦੀ ਜੇਕਰ ਦੇਸੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ 4 ਲੱਖ 375000 ਬੋਟਲ ਜਿਹੜੀਆਂ 50 ਡਿਗਰੀ ਦੇਸੀ ਸ਼ਰਾਬ ਦੀਆਂ ਵੜ ਸਕਦੀਆਂ ਨੇ ਕਿਹ। ਜੇਕਰ ਇੰਗਲਿਸ਼ ਜਿਹਨੂੰ IMFL ਕਹ ਦਨੇ ਆ ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ 2,50,000 ਬੋਟਲ ਜਿਹੜੀ ਆ 75 ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ। ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ 1,10,000 ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ। ਸੋ ਇਸ ਬਿਨਾ ਕਾਫੀ ਹੋਰ ਛੋਟੇ ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ ਸੋ ਮੇਰਾ ਕਹਿਣ ਦਾ ਪਾਵ ਆ ਜਿਹੜੇ ਲੋਕ ਦੇਸ਼ ਦੇ ਅੰਦਰ ਇਲੈਗਲ ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ ਗੈਰ ਕਾਨੂੰਨੀ ਤੱਦੇ ਕਰਦੇ ਨੇ ਚਾਹੋ ਸ਼ਰਾਬ ਦਾ ਕਰਦੇ ਨੇ ਚਾਹੋ ਸੈਨੀਟਾਈਜ਼ਰ ਦਾ ਕਰਦੇ ਨੇਗੇ ਚਾਹੋ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ ਉਹ ਸਾਰੇ ਜਿਹੜੇ ਲੋਕ ਦੇਗੇ ਉਹ ਇਸ ਮਟੀਰੀਅਲ ਦਾ ਮਹਿਸੂਸ ਕਰ ਦੇਣਗੇ ਇਸ ਮਟੀਰੀਅਲ ਨੂੰ ਵਰਤ ਦੇਣਗੇ ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ 3 ਸਾਲ ਦੀ 1,70,000 1,70,000 ENA ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਆਵਾਜ਼ ਸ਼ਰਾਬ ਇਲੀਗਲ ਲਿਕਰ ਦੇ ਅੰਦਰ ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ ਅਸੀਂ ਬਿਲਕੁਲ ਲੀਗਲ ਕੰਮ ਨੂੰ ਕਾਨੂੰਨੀ ਕੰਮ ਨੂੰ ਜਿਹੜਾ ਉਹ ਲਾਉ ਕਰਦੇ ਆ ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ ਚ ਨਾ ਕਿਤੇ ਹੋਰ ਹੋਣਾ ਚਾਹੀਦਾ ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀ ਆਈਐਨਏ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ ਕਿੱਥੇ ਇਹਦੀ ਜਿਹੜੀ ਆ ਉਹ ਦਰਵਰਤੋ ਹੋਣੀ ਸੀ ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ 64 ਤੇ 78 ਦਾ 61 14 78 ਸਬਸੈਕਸ਼ਨ 2 ਐਕਸਾਈਜ਼ ਐਕਟ 313 ਥੈਪ ਜਿਹਨੂੰ ਪਿਚੋਰੀ ਕਹਿੰਦੇ ਨੇ 316 ਕ੍ਰਿਮినਲ ਬ੍ਰੀਚ ਆਫ ਟਰਸਟ ਇਹ 125 ਇਨਡੇਂਜਰਿੰਗਸ ਟੂ ਹਿਊਮਨ ਲਾਈਫ ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ ਇਹ ਸਾਰੀਆਂ ਧਰਾਵਾਂ ਦੇ ਤਹਿਤ ਮੁਕਦਮੇ ਦਰਜ ਕੀਤੇਗੇ ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆ ਨੂੰ ਹੋਵੇ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਊਗਾ ਇਹਦੀ ਜਾਂਚ ਕੀਤੀ ਜਾ ਰਹੀ ਆ ਕਿ ਉਥੋਂ ਜਾ ਕੇ ਕਿਹੜੇ ਸਟੇਟਸ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ ਵਿੱਚ ਸ਼ਾਮਲ ਹੋਣੀ ਸੀ ਕਿਉਂਕਿ ਬਹੁਤ ਸਾਰੇ ਸਟੇਟਾਂ ਨੇ ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰਹੇਸ਼ਨ ਕੀਤੀ ਹੋਈ ਆ ਕਈ ਸਟੇਟਾਂ ਕਹਿਣ ਨੂੰ ਅਸਕੇ ਅਸੀਂ ਸ਼ਰਾਬ ਬੰਦੀ ਕੀਤੀ ਆ ਉਹ ਸਟੇਟਾਂ ਕੀ ਕਰਦੀਆਂ ਲਗੀਆਂ ਦੂਜੇ ਸਟੇਟਾਂ ਦੀਆਂ ਜ਼ਿਲ੍ਹਤਰੀਆਂ ਦੇ ਵਿੱਚੋਂ ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ਈਐਨਏ ਦੀ ਪ੍ਰੋਡਕਸ਼ਨ ਹੁੰਦੀ ਆ ਕਿਉਂਕਿ ਈਐਨਏ ਦੀ ਪ੍ਰੋਡਕਸ਼ਨ ਤਾਂ ਜਿਵੇਂ ਪਹਿਲਾਂ ਕਿਹਾਗਾ ਪੈਟਰੋਲ ਚ ਹੁੰਦੀ ਆ ਡੀਜ਼ਲ ਚ ਹੁੰਦੀ ਆ ਉਥੇ ਇਲੀਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉਥੇ ਦੀਆਂ ਜਿਹੜੀਆਂ ਵੀ ਕੋਈ ਪੋਲਿਟੀਕਲ ਪਾਰਟੀਆਂ ਨੇ ਗਿਆ ਉਹ ਕਰਦੀਆਂ ਨੇ ਗਿਆ ਕਿਉਂਕਿ ਉਥੇ ਦੀ ਆਰਾਜ ਕਰਦਾ ਸਰਕਾਰਾਂ ਕਰਦੀਆਂ ਨੇ ਗਿਆ ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆਗਾ ਬਹੁਤ ਬਾਾਰ ਹੋਇਆਗਾ ਜਦੋਂ ਵੀ ਕਿਤੇ ਈਐਨਏ ਫੜਿਆ ਜਾਂਦਾਗਾ ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਦਾ ਨਿਕਲਦਾ ਜਿੱਥੇ ਪਰਹਿਬਿਸ਼ਨ ਕੀਤੀ ਹੋਈ ਆ ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਣਆਂ ਲੱਗੀਆਂ ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਣਆਂ ਲੱਗੀਆਂ ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਐਸਟੈਬਲਿਸ਼ ਹੋਇਆਗਾ ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਾਰਾਣ ਵੇਦਨ ਟਾਈਮ 'ਤੇ ਪੇਸ਼ ਹੋਣਗੇ ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ ਜਿਹੜੀ ਫਰਦਰ ਲੀਡ ਹੋਊਗੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ ਇਹ ਜੋ ਪੁਲੇ ਨੇ ਫਕਰਾ ਗਿਆ ਹੈ ਬਿਲਕੁਲ ਜੀ ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਗੀ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਹੜਾ ਗੁੰਦਾਰ ਵਰਤਾਰਾ ਉਹਦਾ ਨਾਮ ਲੈ ਲੇਰੀ ਦਾ ਰੋਲ ਚੈੱਕ ਕੀਤਾ ਗਿਆ ਹੈ ਜੀ ਲੈਰੀ ਹਜੇ ਕਿਉਂਕਿ ਰਾਤ ਦੀ ਕਾਰਵਾਈ ਆ ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਣੀਆਂ ਰਹੀਆਂ ਸੋ ਹਜੇ ਦਿਨ ਦੇ ਸਮੇਂ ਸਾਡੀ ਇਨਵੈਸਟੀਗੇਸ਼ਨ ਟੀਮਾ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨੀ ਹੈ ਜੀ ਦੱਸੋ ਕਿ ਇਹ ਇਕਨੋਲ ਕਈ ਸਟੇਜ ਵਿੱਚ ਪ੍ਰੋਗਰੈਸ ਹੈ ਹੈ ਜੀ ਸਾਡੇ ਕੋਲ ਇਸ ਤੋਂ ਨਾਲ ਕਈ ਸਟੇਜ ਵਿੱਚ ਪ੍ਰੋਗਰੈਸ ਹੈ ਪਰ ਜਵਾਬ ਨੇ ਇਸ ਦਾ ਕੈਸ ਕੀ ਕੀਤਾ ਈਮੈਲ ਇਥਨੋਲ ਇਥਨਾਲਿਕਾ ਸ਼ਰਾਬ ਬਿਹਾਰ ਸ਼ਰਾਬ ਜੈਸੇ ਬਿਹਾਰ ਸੈਕੰਡ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਸੂਬਾ ਗੁਜਰਾਤ ਉਸ ਵਿੱਚ ਪ੍ਰਹਿਪਸ਼ਨ ਹੈ ਪਰ ਬਾ ਵੀ ਆਪਸੇ ਜੋ ਲੋਕ ਵੀ ਸ਼ਰਾਬ ਦਾ ਸੇਵਨ ਕਰਤੇ ਜਾਣਗੇ ਤਾਂ ਆਪਕੋ ਖੂਬ ਮਿਲਦੀ ਹੈ ਸਰ ਗੁਰਦਾਸਪੁਰ ਤੋਂ ٹرسٹ ਚੱਲਦਾ ਬਠਿੰਡੇ ਪਾਸ ਕੋਈ ਡਿਪਾਰਟਮੈਂਟ ਨਹੀਂ ਰੋਕ ਪੌਂਦਾ ਲੱਗਦਾ ਨਹੀਂ ਕਿ ਇਹਨੇ ਜ਼ਿਲ੍ਹਾ ਦੀ ਕਬੱਡੀ ਨਾਕਾਮੀ ਇਸ ਦੇ ਵਿੱਚ ਬਿਲਕੁਲ ਹੈ ਜੀ ਜਦੋਂ ਸਾਨੂੰ ਸਾਡੀ ਸਾਡੀ ਟੀਮ ਨੂੰ ਸਾਡੀ ਟੀਮ ਨੂੰ ਇਨਪੁੱਟ ਸੀ ਵੀ ਕਦੋਂ ਇਹ ਚੈਨਲਾਂ ਕਿੱਥੇ ਕਿੱਥੇ ਜਾਣਾਗਾ ਸੋ ਕਿੱਥੇ ਖੜਨਾਗਾ ਬਿਲਕੁਲ ਦੋਨੇ ਟਰੱਕ ਲਗ ਲਗ ਡਾਇਰੈਕਸ਼ਨਾਂ 'ਚ ਆ ਰਹੇ ਤੇ ਜਿੱਥੇ ਜਿੱਥੇ ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇਧਰ ਹੀ ਲੰਘ ਜਾਏ ਕਿ ਇਧਰ ਹੀ ਲੰਘ ਜਾਏ ਸੋ ਪੂਰਾ ਜਿਹੜਾ ਜਾਲ ਪਿਛਲੇ 24 ਘੰਟੇ ਤੋਂ ਸਾਡਾ ਬਿਛਾਇਆ ਹੋਇਆ ਸੀਗਾ ਉਸ ਦੇ ਤਹਿਤ ਇਹਨਾਂ ਨੂੰ ਫੜਿਆ ਗਿਆ ਸਰ 2020 ਮੈਂ ਇੱਕ ਬ੍ਰਿੰਕ ਦਾ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ ਤੇ ਉਥੇ ਉਹਨਾਂ ਨੇ ਵੀ ਕਦੇ ਇਹਦੀ ਜਾਂਚ ਕੀਤੀ ਹੈਗੀ ਵੀ ਕਿਉਂ ਇਹ ਫੁਟੇਜ ਆ ਵੀ ਆਖਰ ਕਿੱਥੇ ਜਾ ਰਹੀ ਹੈ ਨਹੀਂ ਇਹਨੇ ਬਿਲਕੁਲ ਮੈਂ ਉਹੀ ਕਹਿ ਰਿਹਾ ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਜਾ ਰਹੀ ਆ ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ ਸਰ 2023 ਵਿੱਚ ਜਦ ਤਰਨਤਾਰਨ ਵਿੱਚ ਬਹੁਤ ਸਾਰੀ ਮੌਤਾਂ ਹੋਈ ਸੀ ਉਸਕੇ ਬਾਅਦ ਇੱਕ ਪ੍ਰੋਗਰਾਮ ਬਣਾਇਆ ਗਿਆ ਥਾ ਕਿ ਹਮ ਸਾਰੀ ਡਸਟਰੀਜ਼ ਵਿੱਚ ਜੋ ਵੀ ਬਾਈਕਲਸ ਦੇ ਕੇ ਜਾਏਗੇ ਉਹਨਾਂ ਦੇ ਜੀਪੀਐਸ ਟਰੈਕਿੰਗ ਹੋਊਗੀ ਇਹ ਸਭ ਕੁਝ ਹੋਊਗੀ ਸੋ ਫਿਰ ਇਸ ਦੇ ਬਾਵਜੂਦ ਇਹਨੇ ਸਮਗਲ ਹੋ ਰਹਾ ਹੈ ਡਸਟਰੀਜ਼ ਦੇ ਕਿਸਟੈਕ ਤੇ ਲੱਗਿਆ ਹੋਇਆ ਸਰ ਜੀਪੀਐਸ ਟਰੈਕਿੰਗ ਵੀ ਲੱਗਿਆ ਹੋ ਲੱਗਿਆ ਹੁੰਦਾਗਾ ਜੀਪੀਐਸ ਟਰੈਕਿੰਗ ਜਦੋਂ ਇਲੀਗਲ ਕੰਮ ਕਰਦੇ ਨੇ ਇਲੀਗਲ ਜੀਪੀਐਸ ਟਰੈਕਿੰਗ ਦੀ ਜਿਹੜੀ ਹੈ ਸਾਨੂੰ ਹੈਲਪ ਕਰਦੀ ਹੈ ਸਾਨੂੰ ਹੈਲਪ ਕਰ ਦੇਂਗੇ ਕਿ ਕਿੱਥੇ ਜਾ ਰਹੀ ਹੈ ਮੰ ਲੋ ਇਸ ਜਗ੍ਹਾ ਤੇ ਜਾਣਾਗਾ ਜੀ ਪੀ ਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ ਇਸ ਜਗ੍ਹਾ ਤੇ ਜਾਣਾਗਾ ਜਿੱਥੇ ਜਿਹੜੀ ਆ ਉਹਦੀ ਹਾਂ ਡੈਸਟੀਨੇਸ਼ਨ ਤੇ ਪਹੁੰਚਣਾ ਡੈਸਟੀਨੇਸ਼ਨ ਤੋਂ ਪੈਂਸ਼ਨ ਤੋਂ ਪਹਿਲਾਂ ਕਿਤੇ ਕਿਤੇ ਬਿੱਲ ਫਰਚ ਕੀਤਾ ਜਾਂਦਾਗਾ ਉਹ ਇਹ ਪਤਾ ਲੱਗਦਾ ਇਹਦਾ ਅਜੇ ਜਾਂਚ ਹੋ ਰਹੀ ਹੈ ਵੇਟ ਕਰੋ ਢਾਬੇ ਦੀ ਗੱਲ ਕਰ ਰਹੇ ਸੀ ਇੱਕ ਫੋਟੋ ਦਿਖਾ ਰਹੀ ਸੀ ਉਹ ਨੂੰ ਤੁਸੀਂ ਡਿਟੇਲ ਕਰੋਗੇ ਪਲੀਜ਼ ਬਿਲਕੁਲ ਮਨਰਾਜ ਟਾਬਾ ਕੋਰਟ ਸ਼ਨੀਰ ਇਹ ਹੈਗਾ ਬਠਿੰਡਾ ਮਾਨਸਰ ਮਾਨ ਬਠਿੰਡਾ ਮਾਨਸਰ ਰੋਡ ਤੇ ਜਿਹੜਾ ਮਨਰਾਜ ਟਾਬਾ ਮਨਰਾਜ ਟਾਬਾ ਮਨਰਾਜ ਟਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਹੈਗਾ